ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਕੋਲ ਕਈ ਮਰੀਜ਼ ਆ ਕੇ ਗੱਲ ਕਰਦੇ ਆ ਜੀ ਕਿ ਸਾਡੇ ਪੈਰਾਂ ਦੀਆਂ ਅੱਡੀਆਂ ਦਾ ਦਰਦ ਜਿਹੜਾ ਉਹ ਠੀਕ ਨਹੀਂ ਹੁੰਦਾ, ਮਤਲਬ ਕਿ ਲਗਾਤਾਰ ਹੋਈ ਜਾਂਦਾ ਹੈ, ਜਾਂ ਫਿਰ ਜ਼ਿਆਦਾਤਰ ਮਰੀਜ਼ਾਂ ਦੇ ਵਿੱਚ ਇੱਕ ਕਾਮਨ ਗੱਲ ਹੁੰਦੀ ਹੈ ਕਿ ਜਿਵੇਂ ਹੀ ਅਸੀਂ ਸਵੇਰੇ ਉੱਠਦੇ ਹਾਂ, ਆਪਣਾ ਪੈਰ ਧਰਤੀ ਤੇ ਲਗਾਉਂਦੇ ਹਾਂ, ਫਰਸ਼ ਤੇ ਲਗਾਉਂਦੇ ਹਾਂ, ਨਾਲ ਦੀ ਨਾਲ ਸਾਡੇ ਪੈਰਾਂ ਦੀਆਂ ਅੱਡੀਆਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ। ਵੈਸੇ ਦੋਸਤੋ, ਜਿਹੜਾ ਅੱਡੀਆਂ ਦਾ ਦਰਦ ਹੈ ਇਹ ਜ਼ਿਆਦਾਤਰ ਦੇਖਿਆ ਜਾਂਦਾ ਕਿ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ। ਔਰਤਾਂ ਘਰ ਦੇ ਵਿੱਚ ਰਸੋਈ ਦੇ ਵਿੱਚ ਜ਼ਿਆਦਾ ਦੇਰ ਅੰਦਰ ਰਹਿਣ ਕਰਕੇ ਇਹਨਾਂ ਦੀ ਬਾਡੀ ਦੇ ਵਿੱਚ ਵਿਟਾਮਿਨ ਡੀ, ਕੈਲਸ਼ੀਅਮ ਤੇ ਆਇਰਨ ਦੀ ਤਕਰੀਬਨ ਆਮ ਘਾਟ ਦੇਖੀ ਜਾਂਦੀ ਹੈ। ਵੈਸੇ ਵੀ ਔਰਤਾਂ ਰਸੋਈ ਦੇ ਵਿੱਚ ਜ਼ਿਆਦਾ ਦੇਰ ਖੜ੍ਹ ਕੇ ਕੰਮ ਕਰਦੀਆਂ ਹੈ, ਤਾਂ ਖੜ੍ਹ ਕੇ ਕੰਮ ਕਰਨ ਦੇ ਨਾਲ ਪੈਰਾਂ ਦੇ ਉੱਤੇ ਹਰ ਸਮੇਂ ਵਜ਼ਨ ਰਹਿਣਾ ਹੈ, ਅੱਡੀਆਂ ਦੇ ਉੱਤੇ ਵਜ਼ਨ ਰਹਿਣਾ ਹੈ। ਸੋ ਨਾਲ ਦੀ ਨਾਲ ਉਹਨਾਂ ਦਾ, ਜਿਵੇਂ ਮੈਂ ਦੱਸਿਆ ਤੁਹਾਨੂੰ, ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਹੈ। ਵਿਟਾਮਿਨ ਡੀ ਦੀ ਘਾਟ ਤੇ ਜ਼ਿਆਦਾ ਦੇਰ ਖੜ੍ਹਨ ਕਰਕੇ ਬਾਡੀ ਦੇ ਵਿੱਚ ਜਿਹੜਾ ਲਿਕੁਇਡ ਹੈ, ਫਲੂਇਡ ਹੈ, ਉਹਦੀ ਘਾਟ ਹੋ ਜਾਂਦੀ ਹੈ। ਉਸ ਸਮੱਸਿਆ ਕਰਕੇ ਪੈਰਾਂ ਦੀਆਂ ਅੱਡੀਆਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ, ਪੈਰਾਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ, ਪੈਰਾਂ ਦੀਆਂ ਤਲੀਆਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ। ਸੋ ਜੇਕਰ ਤੁਹਾਨੂੰ ਇੱਦਾਂ ਦੀਆਂ ਸਮੱਸਿਆਵਾਂ ਆ ਰਹੀਆਂ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਜ਼ਰੂਰ ਵੀਡੀਓ ਦੇਖਿਓ, ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਵਾਂਗ ਕਿਸੇ ਹੋਰ ਲੋੜਵੰਦ ਵੀਰ ਭਾਈ ਕੋਲ ਇਹ ਵੀਡੀਓ ਪਹੁੰਚ ਸਕੇ, ਉਹ ਇਸ ਜਾਣਕਾਰੀ ਤੋਂ ਲਾਭ ਲੈ ਸਕਣ। ਜੇਕਰ ਉਹਨਾਂ ਦੇ ਸਰੀਰ ਦੇ ਵਿੱਚ ਇੱਦਾਂ ਦਾ ਕੋਈ ਰੋਗ ਹੈ ਤਾਂ ਉਹ ਠੀਕ ਹੋ ਸਕੇ। ਜੇਕਰ ਕਿਸੇ ਮਰੀਜ਼ ਦੇ ਗੋਡੇ ਦਰਦ ਹੋ ਰਹੇ ਹੈ ਤਾਂ ਤੁਸੀਂ ਆਪਣਾ ਵਿਟਾਮਿਨ ਡੀ, ਕੈਲਸ਼ੀਅਮ ਤੇ ਆਇਰਨ ਜ਼ਰੂਰ ਚੈੱਕ ਕਰਵਾਓ। ਇਹਨਾਂ ਦੀ ਸਮੱਸਿਆਵਾਂ ਕਰਕੇ ਤੁਹਾਡੇ ਜਿਹੜੇ ਗੋਡੇ ਦਰਦ ਇਹਦੀ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਬਿਮਾਰੀਆਂ ਜਿਹੜੀਆਂ ਅੱਗੇ ਹੌਲੀ ਹੌਲੀ ਵਧੀ ਜਾਂਦੀਆਂ। ਸਾਡੇ ਕੋਲ ਇੱਕ ਭੈਣ ਜੀ ਆਏ ਤਾਂ ਉਹਨਾਂ ਦੇ ਪੈਰਾਂ ਦੀਆਂ ਜਿਹੜੀਆਂ ਅੱਡੀਆਂ ਬਹੁਤ ਜ਼ਿਆਦਾ ਦਰਦ ਕਰ ਰਹੀਆਂ ਸੀਗੀਆਂ। ਸੋ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਹਿਸਟਰੀ ਜਾਣੀ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਮੇਰੇ ਗੋਡੇ ਦੁਖਦੇ ਹੁੰਦੇ ਸੀਗੇ, ਜਿਸ ਤੋਂ ਬਾਅਦ ਮੈਂ ਗੋਡੇ ਦਰਦ ਦੀ ਦਵਾਈ ਲੈਣੀ ਸ਼ੁਰੂ ਕੀਤੀ। ਗੋਡੇ ਦਰਦ ਦੀ ਦਵਾਈ ਜਿਹੜੀ ਹੈਗੀ ਲੰਮਾ ਸਮਾਂ ਲੈਣ ਤੋਂ ਬਾਅਦ ਉਹ ਦਵਾਈ ਥੋੜ੍ਹੀ ਗਰਮ ਹੋਣੀ ਹੈ ਜਾਂ ਗਰਮ ਸੀਗੀ ਉਹ, ਤਾਂ ਉਹ ਲੰਮਾ ਸਮਾਂ ਦਵਾਈ ਲੈਣ ਤੋਂ ਬਾਅਦ ਭੈਣ ਜੀ ਨੂੰ ਪੇਟ 'ਚ ਗਰਮੀ ਰਹਿਣ ਲੱਗ ਗਈ, ਜਿਸ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਇਹ ਕੰਡੀਸ਼ਨ ਆ ਗਈ ਕਿ ਹੁਣ ਪੈਰਾਂ ਦੀਆਂ ਜਿਹੜੀਆਂ ਤਲੀਆਂ ਉਹ ਬਹੁਤ ਜ਼ਿਆਦਾ ਮੱਚਦੀਆਂ ਸੀਗੀਆਂ, ਪੈਰਾਂ ਦੀਆਂ ਅੱਡੀਆਂ 'ਚ ਦਰਦ ਹੁੰਦਾ ਸੀ। ਸੋ ਦੋਸਤੋ, ਜਿਹੜੀ ਆਪਾਂ ਗੋਡੇ ਦਰਦ ਦੀ ਦਵਾਈ ਲੈ ਲੈਂਦੇ ਹਾਂ, ਇਸ ਨੂੰ ਲੈਣ ਤੋਂ ਪਹਿਲਾਂ ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ ਕਿ ਜੇਕਰ ਤੁਹਾਡੇ ਗੋਡੇ ਦੁਖ ਰਹੇ ਹੈ, ਪੈਰਾਂ ਦੀਆਂ ਤਲੀਆਂ ਦੁਖ ਰਹੀਆਂ ਹੈ, ਤਾਂ ਤੁਸੀਂ ਆਪਣੇ ਵਿਟਾਮਿਨਸ ਜਿਹੜੇ ਬਾਡੀ ਦੇ ਟੈਸਟ ਹੈਗੇ ਆ ਉਹ ਜ਼ਰੂਰ ਕਰਵਾਓ। ਵੈਸੇ ਇੱਦਾਂ ਦੇ ਜਿਹੜੇ ਪੇਨ ਦੀ ਪ੍ਰੋਬਲਮ ਹੁੰਦੀ ਹੈ, ਬੈਕ ਪੇਨ ਜਾਂ ਗੋਡੇ ਦਰਦ ਜਾਂ ਤੁਹਾਡੇ ਪੈਰਾਂ ਦੀਆਂ ਅੱਡੀਆਂ 'ਚ ਦਰਦ ਹੋ ਰਿਹਾ ਹੈ, ਤਾਂ ਤੁਹਾਡਾ ਵਿਟਾਮਿਨ ਡੀ, ਕੈਲਸ਼ੀਅਮ ਜਾਂ ਫਿਰ ਤੁਹਾਡਾ ਆਇਰਨ ਜਾਂ ਫਿਰ ਤੁਹਾਡਾ B12, ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਤੁਹਾਡੀ ਘੱਟ ਵੱਧ ਹੋ ਸਕਦੀ ਹੈ, ਵੈਸੇ ਘੱਟ ਹੋਏਗੀ। ਸੋ ਇਸ ਕਰਕੇ ਇਹ ਸਮੱਸਿਆਵਾਂ ਜਿਹੜੀਆਂ ਤੁਹਾਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ। ਅੱਜ ਦੀ ਜਾਣਕਾਰੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਉਹ ਪੈਰਾਂ ਦੀਆਂ ਅੱਡੀਆਂ ਦੇ ਦਰਦ ਬਾਰੇ ਗੱਲ ਕਰ ਰਹੇ ਹਾਂ। ਪੈਰਾਂ ਦੀਆਂ ਅੱਡੀਆਂ ਦੇ ਵਿੱਚ ਕਈ ਵਾਰ ਨਾ ਹੱਡੀ ਵਧਣ ਲੱਗ ਜਾਂਦੀ ਹੈ, ਉਸ ਦੀ ਜਿਹੜੀ ਵੀਡੀਓ ਤੁਹਾਨੂੰ ਅਲੱਗ ਤੋਂ ਜਾਣਕਾਰੀ ਦਿਆਂਗੇ, ਪਰ ਇਸ ਦੇ ਵਿੱਚ ਇੱਕ ਇਲਾਜ ਦੱਸਾਂਗੇ ਜਿਹੜਾ ਕਿ ਤੁਹਾਡੀ ਜੇਕਰ ਪੈਰ ਦੀ ਜਿਹੜੀ ਅੱਡੀ ਹੈ ਉਹਦੀ ਹੱਡੀ ਵਧ ਰਹੀ ਹੈ ਤਾਂ ਉਸ ਦਾ ਵੀ ਤੁਸੀਂ ਅੱਜ ਦੀ ਜਿਹੜੀ ਵੀਡੀਓ ਇਹਦੇ ਵਿੱਚ ਇਲਾਜ ਦੱਸਾਂਗੇ, ਉਸ ਦੇ ਨਾਲ ਹੀ ਇਸਦਾ ਟ੍ਰੀਟਮੈਂਟ ਕਰ ਸਕਦੇ ਹੋ। ਤੁਹਾਡੇ ਪੈਰਾਂ ਦੀਆਂ ਅੱਡੀਆਂ ਦਾ ਦਰਦ ਵੀ ਠੀਕ ਹੋਏਗਾ। ਜੇਕਰ ਕਿਸੇ ਦੀ ਹੱਡੀ ਵਧ ਰਹੀ ਹੈ ਅੱਡੀ ਦੀ, ਤਾਂ ਉਹ ਵੀ ਇਸ ਦੇ ਨਾਲ ਠੀਕ ਹੋ ਜਾਏਗੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਕਿਸੇ ਦੇ ਪੈਰਾਂ ਦੀਆਂ ਅੱਡੀਆਂ ਜਾਂ ਗੋਡੇ ਦੁਖ ਰਹੇ ਆ ਤਾਂ ਇਸ ਦਾ ਆਪਾਂ ਕੀ ਇਲਾਜ ਕਰ ਸਕਦੇ ਹਾਂ। ਇਸ ਦੇ ਵਾਸਤੇ ਤੁਹਾਨੂੰ ਇੱਕ ਦੋ ਛੋਟੇ ਜਿਹੇ gharelu nuskhe ਦੱਸਾਂਗਾ, ਤੁਸੀਂ ਉਹਨਾਂ ਦੇ ਨਾਲ ਆਪਣਾ ਟ੍ਰੀਟਮੈਂਟ ਕਰ ਸਕਦੇ ਹੋ, ਜਾਂ ਫਿਰ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਸਾਡੇ ਤੋਂ ਹੋਰ ਇਸ ਵਿਸ਼ੇ ਦੇ ਉੱਤੇ ਜਾਣਕਾਰੀ ਲੈ ਸਕਦੇ ਹੋ। ਕਿਸੇ ਨੂੰ ਗੋਡਿਆਂ ਦੀ, ਮੋਢਿਆਂ ਦੀ ਜਾਂ ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਰੋਗ ਹੈ, ਕੋਈ ਬੱਚੇਦਾਨੀ 'ਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ, ਸਲਾਹ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ। ਸੋ ਸਾਡਾ ਪਤਾ ਹੈਗਾ ਜੀ, ਪੁਰਾਣਾ ਬੱਸ ਸਟੈਂਡ ਨੇੜੇ Teja Singh petrol pump, GT road, Sirhind. ਸਾਡੇ ਵੀਰਵਾਰ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣੀ ਹੈ, ਦਵਾਈ ਲੈਣੀ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ। ਦੋਸਤੋ, ਜੇਕਰ ਤੁਹਾਡੇ ਪੈਰਾਂ ਦੀਆਂ ਅੱਡੀਆਂ ਦੇ ਵਿੱਚ ਦਰਦ ਹੋ ਰਿਹਾ ਹੈ ਤਾਂ ਤੁਹਾਨੂੰ ਛੋਟਾ ਜਿਹਾ ਇੱਕ ਪਹਿਲਾਂ ਘਰੇਲੂ ਨੁਸਖਾ ਦੱਸਣ ਲੱਗਿਆ। ਇੱਕ ਤਰ੍ਹਾਂ ਦੀ ਥੈਰੇਪੀ ਹੈਗੀ ਹੈ ਇਹ। ਤੁਸੀਂ ਇੱਕ ਕੋਈ ਟਾਵਲ ਲੈ ਲੈਣਾ ਹੈ, ਛੋਟੇ ਆਪਣੇ ਘਰਾਂ ਦੇ ਵਿੱਚ ਜਿਹੜੇ ਟਾਵਲ ਹੁੰਦੇ ਆ, ਉਸ ਟਾਵਲ ਨੂੰ ਤੁਸੀਂ 2 ਇੰਚ ਦੇ ਟਾਈਪ ਦਾ ਉਸਦਾ ਰੋਲ ਬਣਾ ਲੈਣਾ ਹੈ। ਰੋਲ ਬਣਾ ਕੇ ਉਸਨੂੰ ਫਰਸ਼ ਦੇ ਉੱਤੇ ਰੱਖ ਕੇ ਉਸਦੇ ਉੱਤੇ ਤੁਸੀਂ ਆਪਣੇ ਪੈਰ ਟਿਕਾ ਲੈਣੇ ਆ। ਤਕਰੀਬਨ ਅੱਧਾ ਮਿੰਟ ਜਾਂ 1 ਮਿੰਟ ਤੁਸੀਂ ਇਸ ਨੂੰ ਟਿਕਾ ਕੇ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਪੈਰਾਂ ਦੇ ਨੀਚੇ ਤੋਂ ਇਹ ਕੱਢ ਦੇਣਾ ਜਾਂ ਇਸ ਦੇ ਉੱਤੋਂ ਉਤਰ ਜਾਣਾ ਹੈ। ਫਿਰ ਦੁਬਾਰੇ ਤੁਸੀਂ ਇਸ ਦੇ ਉੱਤੇ ਇੱਕ ਅੱਧੇ ਮਿੰਟ ਬਾਅਦ ਖੜਨਾ ਹੈ। ਮਤਲਬ ਇਸ ਤਰੀਕੇ ਨਾਲ ਤੁਸੀਂ 15 ਕੁ ਮਿੰਟ ਇਹ ਥੈਰੇਪੀ ਕਰਨੀ ਹੈ। ਇਸ ਦੇ ਨਾਲ ਤੁਹਾਡੀ ਜਿਹੜੀ ਇਹ ਪੈਰਾਂ ਦੀ ਦਰਦ ਦੀ ਸਮੱਸਿਆ ਹੌਲੀ ਹੌਲੀ ਕਰਕੇ ਉਹ ਰਿਕਵਰ ਹੋ ਜਾਏਗੀ। ਦੂਸਰਾ ਤਰੀਕਾ ਹੈਗਾ ਜੀ ਕਿ ਜੇਕਰ ਤੁਹਾਡੇ ਅੱਡੀਆਂ ਦੇ ਵਿੱਚ ਦਰਦ ਹੋ ਰਿਹਾ ਹੈ ਜਾਂ ਮਾਸਪੇਸ਼ੀਆਂ 'ਚ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਅੱਧਾ ਚਮਚ ਜਾਂ ਚੌਥਾ ਹਿੱਸਾ ਚਮਚ ਹਲਦੀ ਨੂੰ ਰਾਤ ਨੂੰ ਸੌਣ ਵੇਲੇ ਦੁੱਧ 'ਚ ਪਾ ਕੇ ਲਿਆ ਕਰੋ। ਹਲਦੀ ਜਿਹੜੀ ਹੈਗੀ ਆ ਉਹ ਪੇਨ ਰਿਲੀਫ ਦਾ ਕੰਮ ਕਰਦੀ ਹੈ, ਆਪਣੀ ਮਾਸਪੇਸ਼ੀਆਂ ਨੂੰ ਸਟਰੋਂਗ ਕਰਦੀ ਹੈ। ਇਸ ਦੇ ਨਾਲ ਵੀ ਜਿਹੜਾ ਆਪਣਾ ਅੱਡੀਆਂ ਦਾ, ਗੋਡਿਆਂ ਦਾ ਦਰਦ ਹੈ, ਬੈਕ ਪੇਨ ਦੀ ਪ੍ਰੋਬਲਮ ਹੈ, ਹੌਲੀ ਹੌਲੀ ਕਰਕੇ ਉਹ ਰਿਕਵਰ ਹੋ ਜਾਂਦੀ ਹੈ। ਥੋੜ੍ਹੀ ਜਿਹੀ ਹਲਦੀ ਗਰਮ ਹੁੰਦੀ ਹੈ, ਧਿਆਨ ਰੱਖਿਓ ਕਿ ਅੱਧਾ ਚਮਚ ਜਾਂ ਉਸ ਤੋਂ ਵੀ ਇਸ ਨੂੰ ਘੱਟ ਤੁਸੀਂ ਰੂਟੀਨ ਦੇ ਵਿੱਚ ਲੈ ਸਕਦੇ ਹੋ। ਇਸ ਦੇ ਨਾਲ ਇੱਕ ਤਰੀਕਾ ਤੁਸੀਂ ਹੋਰ ਵਰਤ ਸਕਦੇ ਹੋ ਜੀ। ਜੇਕਰ ਤੁਹਾਡੇ ਘਰ ਦੇ ਵਿੱਚ ਐਲੋਵੇਰਾ ਲੱਗਿਆ ਹੋਇਆ ਹੈ ਤਾਂ ਤੁਸੀਂ ਐਲੋਵੇਰਾ ਨੂੰ ਇੱਕ ਸਾਈਡ ਤੋਂ ਉਸ ਦਾ ਜਿਹੜਾ ਛਿਲਕਾ ਉਤਾਰ ਕੇ ਆਪਣੇ ਪੈਰ ਦੇ ਸਾਈਜ਼ ਦਾ ਤੁਸੀਂ ਉਸ ਨੂੰ ਪੈਰ ਦੇ ਉੱਤੇ ਬੰਨ੍ਹ ਲੈਣਾ ਹੈ। ਇਸ ਦੇ ਨਾਲ ਵੀ ਤੁਹਾਡੀ ਜਿਹੜੀ ਅੱਡੀ ਦਾ ਦਰਦ ਹੈ ਤੁਹਾਡਾ, ਉਹ ਹੌਲੀ ਹੌਲੀ ਕਰਕੇ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਬਹੁਤ ਜ਼ਿਆਦਾ ਕਾਰਗਰ ਹੈ, ਇੱਕ ਵਾਰੀ ਜ਼ਰੂਰ ਕਰਕੇ ਦੇਖਿਓ। ਜੇਕਰ ਤੁਹਾਨੂੰ ਪੈਰਾਂ ਦੀਆਂ ਤਲੀਆਂ ਦੇ ਵਿੱਚ ਸੇਕ ਨਿਕਲਦਾ ਜਾਂ ਤੁਹਾਡੇ ਅੱਡੀਆਂ ਦੇ ਵਿੱਚ ਦਰਦ ਹੋ ਰਿਹਾ, ਤਾਂ ਤੁਸੀਂ ਇਸ ਦੇ ਨਾਲ ਆਪਣੀ ਜਿਹੜੀ ਸਮੱਸਿਆ ਤੋਂ ਖਹਿੜਾ ਛੁਡਾ ਸਕਦੇ ਹੋ। ਸੋ ਦੋਸਤੋ, ਜਿਹੜਾ ਘਰੇਲੂ ਨੁਸਖਾ ਤੁਹਾਨੂੰ ਮੈਂ ਹੁਣ ਦੱਸਣ ਲੱਗਿਆ, ਇਸ ਦੇ ਨਾਲ ਜੇਕਰ ਤੁਹਾਡੇ ਅੱਡੀਆਂ 'ਚ ਦਰਦ ਹੋ ਰਿਹਾ ਹੈ, ਤੁਹਾਡੇ ਸ਼ੁਰੂਆਤੀ ਸਮਾਂ ਹੈਗਾ ਕਿ ਤੁਹਾਡੇ ਗੋਡੇ ਦੁਖ ਰਹੇ ਹੈ, ਤੁਹਾਨੂੰ ਵੇਰੀਕੋ ਵੇਨਸ ਦੀ ਪ੍ਰੋਬਲਮ ਹੈ, ਮਤਲਬ ਕਿ ਤੁਹਾਡੀਆਂ ਨਾੜਾਂ ਫੁੱਲੀਆਂ ਹੋਈਆਂ, ਤੁਹਾਡੀ ਕਿਸੇ ਇੱਕ ਲੱਤ 'ਚ ਦਰਦ ਰਹਿ ਰਿਹਾ ਹੈ, ਤਾਂ ਤੁਸੀਂ ਇਸ ਘਰੇਲੂ ਨੁਸਖੇ ਦੇ ਨਾਲ ਇਹਨਾਂ ਸਮੱਸਿਆਵਾਂ ਤੋਂ ਖਹਿੜਾ ਛੁਡਾ ਸਕਦੇ ਹੋ। ਇਸ ਦਾ ਇੱਕ ਬਹੁਤ ਵੱਡਾ ਫਾਇਦਾ ਹੋਰ ਵੀ ਹੈਗਾ ਕਿ ਜੇਕਰ ਤੁਹਾਡੇ ਪੈਰ ਦੀ ਅੱਡੀ ਦੀ ਹੱਡੀ ਵਧ ਰਹੀ ਹੈ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਉਸ ਨੂੰ ਵੀ ਠੀਕ ਕਰ ਸਕਦੇ ਹੋ। ਸੋ ਇਸ ਦੇ ਲਈ ਤੁਸੀਂ ਇੱਕ ਧਾਗਾ ਲੈ ਲੈਣਾ ਹੈ। ਇਹ ਧਾਗੇ ਦੀ ਤੁਸੀਂ ਲੈਂਥ ਜਿਹੜੀ ਓਨੀ ਕੁ ਲੈਣੀ ਹੈ ਜਿੰਨੀ ਕੁ ਤੁਹਾਡੇ ਪੈਰ ਦੇ ਅੰਗੂਠੇ ਤੇ ਇੱਕ ਗੇੜਾ ਦੇ ਕੇ ਫਿਰ ਦੂਜਾ ਗੇੜਾ ਦੇ ਕੇ ਆਪਾਂ ਇਸ ਨੂੰ ਗੱਠ ਬੰਨ੍ਹ ਸਕੀਏ। ਸੋ ਐਦਾਂ ਤੁਸੀਂ ਧਾਗਾ ਲੈ ਲੈਣਾ ਹੈ। ਇਸ ਧਾਗੇ ਨੂੰ ਤੁਸੀਂ ਪੰਜ ਗੱਠਾਂ ਦੇਣੀਆਂ, ਮਤਲਬ ਕਿ ਇੱਕ ਸ਼ੁਰੂਆਤ ਦੇ ਵਿੱਚ ਦੇ ਲਓ, ਇੱਕ ਤੁਸੀਂ ਇਸ ਨੂੰ ਦੂਸਰੇ ਕਿਨਾਰੇ ਦੇ ਨੇੜੇ ਦੇ ਲੈਣੀ ਹੈ। ਸੋ ਦੂਸਰੀ ਜਿਹੜੀ ਗੱਠ ਹੈਗੀ ਹੈ, ਤੁਸੀਂ ਤੀਸਰੀ ਗੱਠ ਉਹ ਇਹਦੇ ਸੈਂਟਰ 'ਚ ਦੇ ਲੈਣੀ ਹੈ। ਐਦਾਂ ਕਰਕੇ ਤੁਸੀਂ ਇੱਕ ਗੱਠ ਇਹਨਾਂ ਦੋਨੋਂ ਗੱਠਾਂ ਦੇ ਸੈਂਟਰ 'ਚ ਦੇ ਲੈਣੀ ਹੈ। ਇਸ ਤਰੀਕੇ ਨਾਲ ਤੁਸੀਂ ਇਸ ਧਾਗੇ ਨੂੰ ਪੰਜ ਗੱਠਾਂ ਬੰਨ੍ਹ ਲੈਣੀਆਂ ਹੈ। ਪੰਜ ਗੱਠਾਂ ਬੰਨ੍ਹਣ ਤੋਂ ਬਾਅਦ ਤੁਸੀਂ ਇੱਕ ਰਾਊਂਡ ਦੇ ਕੇ ਦੂਜਾ ਰਾਊਂਡ ਦੇ ਕੇ ਇਸ ਨੂੰ ਆਪਣੇ ਪੈਰ ਦੇ ਦੋਨੋਂ ਅੰਗੂਠਿਆਂ ਤੇ ਬੰਨ੍ਹ ਲੈਣਾ ਹੈ। ਇਸ ਦਾ ਫਾਇਦਾ ਇਹ ਹੋਣਾ ਤੁਹਾਨੂੰ ਕਿ ਜਦੋਂ ਤੁਸੀਂ ਤੁਰੋ ਫਿਰੋਗੇ, ਤੁਹਾਡੀ ਜਿਹੜੀਆਂ ਗੱਠਾਂ ਹੈਗੀਆਂ ਇਸ ਨੇ ਕਦੇ ਤਾਂ ਤੁਹਾਡੇ ਪੈਰ ਦੇ ਅੰਗੂਠੇ ਤੇ ਇਸ ਜਗ੍ਹਾ ਤੇ, ਕਦੇ ਇਸ ਜਗ੍ਹਾ ਤੇ, ਜਦੋਂ ਇਹ ਤੁਹਾਨੂੰ ਚੁਭੇਗੀ ਤਾਂ ਫ੍ਰੀ ਦੇ ਵਿੱਚ ਤੁਹਾਡੀ ਇਹ ਜਿਹੜੀ ਥੈਰੇਪੀ ਹੋ ਜਾਏਗੀ। ਸੋ ਇਸ ਦੇ ਨਾਲ ਕਾਫੀ ਸਾਰੇ ਰੋਗ ਹੈ ਜਿਹੜੇ ਤੁਹਾਡੇ ਆਪਣੇ ਨਸਾਂ ਦੇ ਹੁੰਦੇ ਆ, ਜਿਵੇਂ ਕਿ ਕੋਈ ਨਸ ਬਲੌਕ ਹੋ ਗਈ, ਕਿਤੇ ਤੁਹਾਡੇ ਪੇਨ ਹੋ ਰਿਹਾ, ਕੋਈ ਤੁਹਾਡੀ ਅੱਖ ਫੜਕ ਰਹੀ ਹੈ। ਇਸ ਥੈਰੇਪੀ ਦੇ ਨਾਲ ਬਹੁਤ ਛੇਤੀ ਤੁਹਾਨੂੰ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਦਰਦ ਜਿਹੜਾ ਤੁਹਾਡਾ ਤਕਰੀਬਨ ਥੋੜੇ ਦਿਨਾਂ ਵਿੱਚ ਤੁਸੀਂ ਬੈਟਰ ਫੀਲ ਕਰੋਗੇ ਕਿ ਮੇਰਾ ਜਿਹੜਾ ਇਹ ਦਰਦ ਹੈਗਾ ਉਸ ਨੂੰ ਆਰਾਮ ਆ ਰਿਹਾ ਹੈ। ਸੋ ਦੋਸਤੋ, ਤੁਹਾਡੇ ਵਾਸਤੇ ਬੜੀ ਛੋਟੀ ਜਿਹੀ ਜਾਣਕਾਰੀ ਲੈ ਕੇ ਆਏ ਸੀ, ਬੜੀ ਕਮਾਲ ਦੀ ਜਾਣਕਾਰੀ ਹੈ। ਹੋ ਸਕੇ ਇਸ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਵਾਂਗ ਕਿਸੇ ਹੋਰ ਲੋੜਵੰਦ ਵੀਰ ਕੋਲ ਇਹ ਜਿਹੜੀ ਜਾਣਕਾਰੀ ਪਹੁੰਚ ਸਕੇ, ਭੈਣ ਕੋਲ ਜਾਣਕਾਰੀ ਪਹੁੰਚ ਸਕੇ। ਸੋ ਦੋਸਤੋ, ਇਹ ਸੀਗੀ ਜਾਣਕਾਰੀ ਤੁਹਾਡੇ ਅੱਡੀਆਂ ਦੇ ਦਰਦ ਬਾਰੇ, ਗੋਡਿਆਂ ਦਰਦ ਬਾਰੇ, ਜਾਂ ਕਿਸੇ ਨੂੰ ਜਿਹੜੀ ਪੈਰ ਦੀ ਹੱਡੀ ਵਧ ਰਹੀ ਹੈ ਤੁਹਾਨੂੰ ਉਹਦੇ ਬਾਰੇ, ਵੇਰੀਕੋ ਵੇਨਸ ਦੇ ਵਿੱਚ ਇਸ ਦਾ ਤੁਸੀਂ ਟ੍ਰੀਟਮੈਂਟ ਲੈ ਸਕਦੇ ਹੋ। ਫੇਰ ਵੀ ਤੁਹਾਨੂੰ ਲੱਗਦਾ ਕਿ ਸਾਨੂੰ ਨਹੀਂ ਫਰਕ ਪੈ ਰਿਹਾ, ਤਾਂ ਤੁਸੀਂ ਸਾਡੇ ਕੋਲ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਸਲਾਹ ਦਿਆਂਗੇ, ਜਿਸ ਦੀ ਅਸੀਂ ਇੱਥੇ ਕੋਈ ਐਕਸਟਰਾ ਫੀਸ ਨਹੀਂ ਲੈਂਦੇ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।